punjab police ਚਾਹੇ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਵੱਡੇ ਵੱਡੇ ਉਪਰਾਲੇ ਕਰਨ ਦੀ ਗੱਲ ਕਹਿ ਰਹੀ ਹੈ, ਪਰ ਚੋਰ ਫਿਰ ਵੀ ਪੁਲਿਸ ਤੋਂ ਅੱਗੇ ਦਿਖਾਈ ਦੇ ਰਹੇ ਨੇ। ਹੁਣ ਸ਼ਹਿਰਾਂ ਨੂੰ ਛੱਡ ਕੇ ਚੋਰਾਂ ਨੇ ਪਿੰਡਾਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਕੁਝ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ, ਜਦੋਂ ਚੋਰਾਂ ਨੇ ਪਿੰਡ ਦੇ ਟਰਾਂਸਫਾਰਮਰ ਦਾ ਸਮਾਨ ਚੋਰੀ ਕਰ ਲਿਆ, ਉਸ ਦਾ ਤੇਲ ਚੋਰੀ ਕਰ ਲਿਆ ਤੇ ਉਸ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਸਾਡੇ ਬਾਬੇ ਦੀ ਲਾਈਟ, ਸਾਡੇ ਘਰਾਂ ਦੀ ਲਾਈਟ 'ਚ ਪੰਜ ਸੱਤ ਘਰ ਹੈ ਅਸੀਂ ਤੇ ਰਾਤ ਦਾ ਕੋਈ ਚੋਰੀ ਹੋ ਗਿਆ ਦਾ, ਪਰ ਟਰਾਂਸਫਾਰਮਰ ਦਾ ਰਿਹਾ ਦਾ ਕੱਖ ਨਹੀਂ, ਸਿਰਫ ਖੋਖਾ ਜਿਹਾ ਪਿਆ ਦਾ ਇੱਥੇ ਤੇ ਲਾਈਟ ਸਾਰੀ ਬੰਦ ਹੋ ਗਈ ਦੀ। ਤੇ ਕੋਈ ਰਾਤ ਹੀ ਚੋਰੀ ਕਰਕੇ ਪਤਾ ਨਹੀਂ ਕੌਣ ਕਰ ਗਿਆ ਤੇ ਕੌਣ ਨਹੀਂ ਕਰ ਗਿਆ। ਸਵੇਰੇ ਸੈਰ ਵਾਸਤੇ ਬੰਦੇ ਆਏ ਤੇ ਉਹਨਾਂ ਨੂੰ ਪਤਾ ਲੱਗਾ ਹੈਗਾ। ਇਹ ਟਰਾਂਸਫਾਰਮਰ ਸਿਰਫ ਖਾਲੀ ਖੋਖਾ ਰਿਹਾ ਦਾ, ਬਾਕੀ ਸਾਰੀ ਲਾਈਟ ਖਤਮ ਹੋ ਗਈ ਹੈ। ਪਹਿਲੇ ਵੀ ਹੁੰਦੀ ਹੈ ਬਾਬੇ ਦੇ, ਕਈ ਵਾਰੀ ਇੱਕ ਦੋ ਵਾਰੀ ਚੋਰੀਆਂ ਹੋਈਆਂ ਅੱਗੇ ਵੀ, ਪਰ ਪਤਾ ਹੀ ਕੋਈ ਨਹੀਂ ਚੱਲਦਾ।
ਇਹਦਾ ਵੀ ਬਾਲ ਖੋਲ ਕੇ ਲੈ ਗਏ ਸੀ।
ਖੋਲ ਕੇ ਲੈ ਗਏ ਸੀ, ਹੋਰ ਵੀ ਤਾਰਾਂ ਤੂਰਾਂ ਬਾਬੇ ਦੇ ਵੀ ਜੋ ਹੁੰਦੀ ਹੈ। ਤੇ ਇਹ ਟਰਾਂਸਫਾਰਮ ਦਾ ਅੱਜ ਸਾਰਾ ਹੀ ਜਿਹੜਾ ਇੱਥੇ ਖਾਲੀ ਪਿਆ ਦਾ, ਸਾਰੇ ਆਪਣੇ ਕੋਠਿਆਂ ਤੋਂ ਵੀ ਲਾਈਟ ਚੱਲ ਗਈ। ਸਾਡੇ ਪੰਜ ਵੜੀ ਪੀਰ ਬਾਬੇ ਦੇ ਲਾਈਟ ਸਾਰੀ ਚੱਲ ਗਈ, ਪਾਣੀ ਸਾਰਾ ਬੰਦ ਹੋ ਗਿਆ, ਮੋਟਰਾਂ ਸਾਰੀਆਂ ਬੰਦ ਹੋ ਗਈਆਂ ਤੇ ਸਾਰੀ ਲਾਈਟ ਬੰਦ ਹੋ ਗਈ ਹੈਗੀ ਹੈ।
ਪਾਣੀ ਦੀ ਵੀ ਚਲੀ ਗਈ ਹੈ, ਪਾਣੀ ਕਿੱਥੋਂ
ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹ ਕਹਿੰਦੇ ਹਾਂ ਜਲਦੀ ਜਲਦੀ ਸਾਡੀ ਜਿਹੜਾ ਟਰਾਂਸਫਾਰਮਰ ਠੀਕ ਹੋਣਾ ਚਾਹੀਦਾ, ਠੀਕ ਕੀਤਾ ਜਾਏ ਤੇ ਪਾਣੀ ਦੀ ਸਮੱਸਿਆ ਤੇ ਆ ਜਿਹੜੀ ਇਹ ਪੂਰੀ ਹੋ ਜੇ।
ਕੀਤਾ ਗਿਆ ਤਾਂ ਪਾਣੀ ਦੀ।
ਲਾਈਟ ਦੀ ਹਨੇਰੇ 'ਚ ਹੀ ਬੈਠੇ ਦੇ ਆ, ਬਿਲਕੁਲ ਪਤਾ ਕੋਈ ਨਹੀਂ ਜੀ ਕੀ ਹੋਇਆ ਕੀ ਨਹੀਂ।
ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਰਾਤ ਇਹ ਟਰਾਂਸਫਾਰਮ ਜਿਹੜਾ ਇਹਨੂੰ ਥੱਲੇ ਵੱਢ ਕੇ ਸੁੱਟਿਆ ਗਿਆ, ਇਹਦੇ ਵਿੱਚੋਂ ਜੋ ਕਾਪਰ, ਤੇਲ, ਜੋ ਕੁਝ ਵੀ ਸੀਗਾ ਸਾਰਾ ਇਹਦੇ ਵਿੱਚੋਂ ਕੱਢ ਕੇ ਨਾ ਚੋਰ ਲੈ ਗਿਆ ਗਿਆ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਪੀਸੀਆਰ ਜੋ ਕਿ ਹਾਈਵੇ ਤੇ ਲਾਈ ਗਈ ਆ, ਉਹ ਪੀਸੀਆਰ ਵੀ ਜਿਹੜੀ ਹੈਗਾ ਨਾ ਉਹ ਇਸ ਕਿਹੜੀ ਸਾਈਡ ਨੂੰ ਜਿਹੜੀ ਹੈਗਾ ਨਾ ਉਹਦਾ ਦਾ ਜਿਹੜਾ ਹੈਗਾ ਨਾ ਰੂਟ ਬਣਾਇਆ ਜਾਏਗਾ, ਦੌਰਾ ਕੀਤਾ ਜਾਵੇ ਤਾਂ ਕਿ ਇਹਨਾਂ ਪਿੰਡ ਜੋ ਪਿੰਡ ਜੋ ਗਏ ਨਾ ਇਹ ਸੇਫ ਹੋ ਸਕਣ। ਕਿਉਂਕਿ ਕਈ ਵਾਰ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਇਹ ਜਿਹੜੀ ਹੈਗਾ ਨਾ ਲਿਖ ਕੇ ਦਿੱਤਾ ਗਿਆ, ਬਾਰ-ਬਾਰ ਕਿਹਾ ਵੀ ਗਿਆ ਹੈਗਾ ਕਿ ਇਸ ਇਲਾਕੇ ਦੇ ਵਿੱਚ ਜਿਹੜੀ ਹੈਗਾ ਨਾ ਚੋਰੀਆਂ ਦਾ ਬਹੁਤ ਜ਼ਿਆਦਾ ਜਿਹੜਾ ਜ਼ੋਰ ਹੈ। ਤਾਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਾਂਗਾ, ਅਪੀਲ ਕਰਾਂਗਾ ਕਿ ਇਸ ਇਲਾਕੇ ਦੇ ਵਿੱਚ ਜਿਹੜੀ ਨਾ ਪੁਲਿਸ ਦੀ ਗਸ਼ਤ ਜਿਹੜੀ ਆ ਉਹ ਛੇਤੀ ਤੋਂ ਛੇਤੀ ਜਿਹੜੀ ਨਾ ਉਹ ਵਧਾਈ ਜਾਵੇ ਤਾਂ ਜੋ ਇਹ ਇਲਾਕਾ ਜਿਹੜਾ ਹੈਗਾ ਸੇਫ ਰਹਿ ਸਕੇ। ਮੇਰੀ ਖਾਸ ਕਰਕੇ ਬਿਜਲੀ ਬੋਰਡ ਨੂੰ ਵੀ ਅਪੀਲ ਹੈ ਕਿ ਇਹ ਜੋ ਕੁਝ ਹੋਇਆ ਇਹ ਆਪਣੀ ਕਾਰਵਾਈ ਪੂਰੀ ਕਰਦੇ ਹੋਇਆਂ ਇਹਨੂੰ ਛੇਤੀ ਤੋਂ ਛੇਤੀ ਕੰਪਲੀਟ ਕੀਤਾ ਜਾਵੇ ਤਾਂ ਕਿ ਜੋ ਲੋਕੀ ਇਸ ਪਾਣੀ ਜਿਹੜਾ ਪਾਣੀ ਤੋਂ ਤੰਗ ਨੇ, 2 ਦਿਨ ਹੋ ਗਿਆ, ਉਹ ਇਹਨੂੰ ਪੂਰੀ ਜਿਹੜੀ ਹੈਗੀ ਨਾ ਪਾਣੀ ਦੀ ਪੂਰਤੀ ਜਿਹੜੀ ਹੈਗੀ ਨਾ ਉਹ ਪੂਰੀ ਸੇਫ ਕੀਤੀ ਜਾਵੇ। ਮੈਂ ਫਿਰ ਅਪੀਲ ਕਰਾਂਗਾ ਕਿ ਇਹਨਾਂ ਨੂੰ ਚੋਰਾਂ ਨੂੰ ਤੇ ਖਾਸ ਕਰਕੇ ਜਿਹੜੇ ਪੀਸੀਆਰ ਵਾਲੇ ਹੈਗੇ ਉਹਨਾਂ ਨੂੰ ਇਸ ਇਲਾਕੇ ਦੇ ਵਿੱਚ ਜਿਹੜੀ ਹੈਗੀ ਨਾ ਗਸ਼ਤ ਜਿਹੜੀ ਨਾ ਵਧਾਈ ਜਾਵੇ ਤਾਂ ਕਿ ਇਹ ਲੋਕੀ ਜਿਹੜੇ ਨਾ ਸੇਫ ਰਹਿ ਸਕਣ ਤੇ ਨਾ ਇਹ ਅੱਗੇ ਤੋਂ ਅੱਗੇ ਇਹੋ ਜਿਹਾ ਕੋਈ ਕਾਰਵਾਈ ਨਾ ਹੋਵੇ। ਧੰਨਵਾਦ ਜੀ।
ਇਹ ਜੀ ਰਾਤ ਦਾ ਹੀ ਪ੍ਰੋਗਰਾਮ ਇਹੋ ਜਿਹਾ ਹੋਈ ਦਾ ਵੀ ਸੈਰ ਕਰਨ ਤੇ ਵੈਸੇ ਆਉਂਦੇ ਜਾਂਦੇ ਨੇ 4 ਕੁ ਵਜੇ ਨਾਲ, ਮਤਲਬ ਇੱਥੇ ਫਿਰਿਆ ਤੁਰਾ ਦੇ ਬੰਦੇ। ਜਿਹੜੇ ਅਸੀਂ ਪਿੰਡ ਦੇ ਵਿੱਚੋਂ ਬਾਹਰ ਬਾਹਰ ਨਿਕਲੇ, ਅਸੀਂ ਵੀ ਦੇਖਿਆ ਇੱਥੇ ਉਹ ਖੋਖਾ ਜਿਹਾ ਪਿਆ, ਫਿਰ ਟਰਾਂਸਫਾਰਮ ਦਾ ਸਾਰੇ ਨਟ ਬੋਲਟ ਜੋ ਵੀ ਆ ਖੋਲ੍ਹੇ ਆ, ਇਹ ਖਾਲੀ ਖਾਲੀ ਖੋਖਾ ਪਿਆ।
ਤੇ ਸਾਰੇ ਪਿੰਡ ਦੀ ਜਿਹੜੀ ਬੱਤੀ ਹੈ, ਉਹ ਵੀ ਬੰਦ ਹੈ।
ਖੇਤੀਬਾੜੀ ਸਿੰਚਾਈ ਨੂੰ।
ਨੁਕਸਾਨ ਦਾ ਪਤਾ ਕੋਈ ਨਹੀਂ, ਤੇ ਰੇਦਾ ਕੁਛ ਨਹੀਂ ਹੈ, ਇਹ ਤਾਂ ਟਰਾਂਸਫਾਰਮ ਦਾ ਖੋਖਾ ਹੀ ਹੈ। ਪਤਾ ਨਹੀਂ ਕਿਸ ਤਰ੍ਹਾਂ ਇਹਨੇ ਕੀਤਾ ਤੇ ਕਿਸ ਤਰ੍ਹਾਂ ਨਹੀਂ ਕੀਤਾ।